ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰ ਦਿੰਦੇ ਹਾਂ। ਇੱਕ ਦੋ ਦਿਨਾਂ ਤੋਂ ਇਹ ਡਾਕੂਮੈਂਟ ਅਸੀਂ ਆਪਦੇ ਕੋਲ ਸਾਂਭੀ ਬੈਠੇ ਹਾਂ ਤੇ ਇਹ ਵੀ ਸੁਣਨ ਵਾਲੀ ਗੱਲ ਹੈ ਭਾਈ, ਇਹ ਵੀ ਇੱਕ ਤਰ੍ਹਾਂ ਦਾ ਫਰਾਡ ਹੀ ਹੈ ਅੱਜ ਕੱਲ੍ਹ ਚੱਲ ਰਿਹਾ। ਇਹ ਹੈਗਾ ਜੀ ਵਿਦਿਆਰਥੀ ਜਿਹੜੇ ਤਿਆਰੀ ਕਰਦੇ ਨੇ ਪੇਪਰਾਂ ਦੀ, ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਦੇ ਬਾਰੇ। P triple S B board ਦੁਆਰਾ ਭਾਰਤੀ ਏਜੰਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਰਾਹੀਂ ਮਿਤੀ ਇੱਕੀ ਬਾਰਾਂ ਪੱਚੀ ਦਿਨ ਐਤਵਾਰ ਨੂੰ ਗਰੁੱਪ ਬੀ ਨਾਲ ਸੰਬੰਧਿਤ ਅਸਾਮੀਆਂ ਖਜ਼ਾਨਾ ਅਫਸਰ, ਸੀਨੀਅਰ ਸਹਾਇਕ ਵਗੈਰਾ ਦੀਆਂ ਜਿਹੜੀਆਂ ਪੋਸਟਾਂ ਦਾ ਪੇਪਰ ਲਿਆ ਗਿਆ ਸੀ ਮਿੰਟੂ ਜੀ। ਤੇ ਉਸ ਤੋਂ ਬਾਅਦ ਪਹਿਲਾਂ ਵੀ ਆਪਾਂ ਗੱਲ ਉਸ ਦਿਨ ਵੀ ਕੀਤੀ ਸੀਗੀ ਵੀ ਚੱਕਰ ਪੈ ਜਾਂਦਾ ਹੈ।
ਇਹਨਾਂ ਨੇ ਇਹਨਾਂ ਬੱਚਿਆਂ ਦੀ ਕੋਈ ਗੱਲ ਹੀ ਨਹੀਂ ਸੁਣ ਰਿਹਾ ਇਸ ਵੇਲੇ।
ਹੂੰ
ਇਹਨਾਂ ਦੇ ਵਿੱਚੋਂ ਕੁਝ ਜੌਬ ਵੀ ਕਰਦੇ ਨੇ ਤੇ ਅੱਜ ਕੱਲ ਕੀ ਹੁੰਦਾ ਹੈ ਕਿ ਕੋਈ ਜੌਬ ਨਹੀਂ ਲੈਂਦਾ ਕਿਸੇ ਕਿਸਮ ਦੀ ਕਿ ਬਈ ਠੀਕ ਆ, ਆ ਨਹੀਂ ਲੈਣੀ ਜੌਬ, ਆ ਲਊਂਗਾ।
ਹੂੰ ਹੂੰ ਜੀ,
ਕਈ ਵਾਰ ਕੀ ਹੁੰਦਾ ਕਿ ਜੌਬ ਲੈ ਕੇ ਕੋਈ ਬੰਦਾ ਟਰਾਈ ਕਰ ਰਿਹਾ ਹੁੰਦਾ ਕਿ ਵੀ ਉਤਲੇ ਦਰਜੇ ਦੀ ਲੈ ਲਈਏ।
ਉਸ ਤੋਂ ਚੰਗੇ ਵਾਸਤੇ, ਬਿਲਕੁਲ ਬਿਲਕੁਲ।
ਕੁਝ ਬੱਚੇ ਐਸੇ ਵੀ ਆ। ਹੁਣ ਸੁਣੋ ਇਹਨਾਂ ਦਾ ਵਿਚਾਰਿਆਂ ਦਾ ਕੀ ਦੁੱਖ ਆ।
ਹੂੰ ਹੂੰ
ਇਹ ਕਹਿੰਦੇ ਨੇ ਕਿ ਜੋ ਇੱਥੇ ਬਠਿੰਡਾ ਸਰਕਲ ਦੇ ਵਿੱਚ ਜੋ ਵੀ ਯਾਨੀ ਪ੍ਰੀਖਿਆ ਕੇਂਦਰ ਸੀ, ਜਿਹੜਾ ਕਥਿਤ ਦੋਸ਼ ਆ ਕਿ ਇੱਥੇ ਪੇਪਰ ਲੀਕ ਵਰਗਾ ਮਸਲਾ ਹੋਇਆ ਹੈ।
ਹੂੰ ਹੂੰ
ਵਰਗਾ ਤਾਂ ਸ਼ਬਦ ਇਸਤੇਮਾਲ ਕਰ ਰਿਹਾ ਕਿਉਂਕਿ ਹਾਲੇ ਤੱਕ ਪੁਸ਼ਟੀ ਨਹੀਂ ਹੈ, ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੇਗਾ।
ਜੀ।
ਉਹ ਕਹਿੰਦੇ ਕਿ ਕੁਝ ਖਾਸ ਵਿਦਿਆਰਥੀਆਂ ਨੂੰ ਲਾਭ ਦੇਣ ਵਾਸਤੇ ਐਨ ਮੌਕੇ ਤੇ ਕੁਐਸਚਨ ਪੇਪਰ ਬਾਹਰ ਗਿਆ, ਫਿਰ ਉਹਨਾਂ ਨੂੰ ਸਪੈਸ਼ਲ ਸਹਾਇਤਾ ਦਿੱਤੀ ਗਈ, ਯਾਨੀ ਕੰਮ ਕਰਾਇਆ ਗਿਆ।
ਹੂੰ ਜੀ,
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਠਿੰਡੇ ਇਲਾਕੇ ਦੇ ਜਿਹੜੇ ਵਿਦਿਆਰਥੀ ਸੀਗੇ ਉਹ ਜ਼ਿਆਦਾ ਉੱਚ ਦਰਜੇ ਤੇ ਆਏ ਨੇ।
ਹੂੰ ਜੀ।
ਤੇ ਉਹਦੇ ਵਿੱਚੋਂ ਵੀ ਸ਼ੱਕੀ ਮਾਮਲਾ ਇਹ ਆ ਕਿ ਕੁਝ ਬੱਚੇ ਜਿਹੜੇ ਪ੍ਰੀਖਿਆਰਥੀ ਦੇ ਤੌਰ ਤੇ ਪਹਿਲਾਂ ਇਸ ਤਰ੍ਹਾਂ ਦੇ ਮੁਕਾਬਲੇਬਾਜ਼ੀ ਵਾਲੇ ਪੇਪਰ ਦੇ ਕੇ ਆਏ ਨੇ, ਉਹਨਾਂ ਦੇ ਵਿੱਚੋਂ ਬਿਲਕੁਲ ਐਵਰੇਜ ਨੇ ਜਾਂ ਬਿਲੋ ਐਵਰੇਜ ਨੇ, ਉਹਨਾਂ ਦਾ ਪ੍ਰਦਰਸ਼ਨ ਸਧਾਰਨ ਹੈ, ਇੱਥੇ ਬਿਲਕੁਲ ਗੈਰ ਸਧਾਰਨ ਹੈ, ਐਕਸਟਰਾਆਰਡੀਨਰੀ।
ਹੂੰ ਹੂੰ ਇੱਕਦਮ ਉਹਨਾਂ ਦਾ ਰਿਜ਼ਲਟ ਅਪ ਹੋ ਗਿਆ। ਹੂੰ ਜੀ, ਸ਼ੱਕ ਤਾਂ ਪੈਦਾ ਹੁੰਦਾ ਫਿਰ।
ਵੀ ਇਹ ਕਿੱਦਾਂ ਹੋ ਸਕਦਾ? ਜੀ ਬਿਲਕੁਲ, ਅੱਗੇ ਇਸ ਤਰ੍ਹਾਂ ਹੋਇਆ, ਅਸੀਂ ਨਹੀਂ ਕਹਿੰਦੇ ਜੇ ਕੋਈ ਬਈ ਆਪਦੀ ਹਿੰਮਤ ਮਿਹਨਤ ਨਾਲ ਉੱਤੇ ਪਹੁੰਚਿਆ ਉਹਨੂੰ ਆਪਾਂ ਕਾਂਟਾ ਨਹੀਂ ਮਾਰ ਸਕਦੇ, ਠੀਕ ਹੈ ਜੀ।
ਹੂੰ ਜੀ ਜੀ।
ਹਾਂ, ਅੱਗੇ ਇਸ ਤਰ੍ਹਾਂ ਹੋਇਆ ਤੇ ਤੁਹਾਨੂੰ ਪਤਾ ਇੱਕ ਭਰਤੀ ਤੇ ਇਹਨਾਂ ਦੇ ਕਾਰਜਕਾਲ ਦੇ ਵਿੱਚ ਹੀ ਰੱਦ ਕਰਨੀ ਪਈ ਸੀ ਇਸੇ ਚੱਕਰ 'ਚ।
ਹੂੰ ਹੂੰ ਜੀ ਜੀ।
ਤਾਂ ਖੈਰ ਗੱਲ ਇਹ ਆ ਕਿ ਠੀਕ ਆ, ਕੋਈ ਜਾਂਚ ਪੜਤਾਲ ਹੋਏ ਤੋਂ ਬਗੈਰ ਆਪਾਂ ਤਸਦੀਕ ਨਹੀਂ ਕਰਦੇ, ਪਰ ਜੋ ਇਹਨਾਂ ਬੱਚਿਆਂ ਦੇ ਤੱਥ ਨੇ ਜਾਂ ਕਥਿਤ ਦੋਸ਼ ਨੇ ਉਹਨਾਂ ਤੇ ਕੰਨ ਕਿਉਂ ਨਹੀਂ ਕੋਈ ਧਰ ਰਿਹਾ?
ਹੂੰ ਹੂੰ ਬਿਲਕੁਲ
ਕਿਉਂ ਇਹ ਦਰ-ਬਦਰ ਨੇ, ਕਦੇ ਕਿਸੇ ਅਫਸਰ ਕੋਲ ਜਾਂਦੇ ਨੇ, ਕਦੇ ਕਿਸੇ ਪੱਤਰਕਾਰ ਕੋਲ ਜਾਂਦੇ ਨੇ, ਇਹਨਾਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ।
ਜੀ।
ਮੈਂ ਅੱਗੇ ਲਿਖਿਆ ਇੱਕ ਦਿਨ ਐਤਵਾਰ ਮੈਂ ਦੇਖ ਰਿਹਾ ਸੀਗਾ ਅਖਬਾਰ ਫੋਲੇ, ਤਾਂ ਕਈ ਵਾਰ ਨਾ ਚੀਜ਼ਾਂ ਬੜੀਆਂ ਨਿਰਾਸ਼ ਕਰਦੀਆਂ ਤੁਹਾਨੂੰ ਕਿ ਕਿੱਥੇ ਸਾਡੇ ਅਖਬਾਰ ਵਿਦਿਆਰਥੀ ਜਾਂ ਬੇਰੁਜ਼ਗਾਰ ਜਾਂ ਹੋਰ ਜਿਹੜੇ ਸੰਘਰਸ਼ੀਲ ਹੁੰਦੇ ਸੀ ਉਹਨਾਂ ਦੀਆਂ ਖਬਰਾਂ ਦੇ ਨਾਲ ਭਰੇ ਹੁੰਦੇ ਸੀ, ਅੱਜ ਸਰ ਉਹਨਾਂ ਨੂੰ ਸਪੇਸ ਹੀ ਨਹੀਂ ਮਿਲ ਰਿਹਾ।
ਹੂੰ ਬਿਲਕੁਲ ਬਿਲਕੁਲ।
ਸਪੇਸ ਹੀ ਨਹੀਂ ਮਿਲ ਰਿਹਾ।
ਹੂੰ।
ਮਤਲਬ ਕਿ ਕੁਝ ਮੀਡੀਆ ਹਾਊਸ ਨੂੰ ਛੱਡ ਕੇ ਬਾਕੀ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ ਜਾਂ ਤੋੜ ਦਿੱਤੀ ਗਈ ਆ, ਕੰਪਰੋਮਾਈਜ਼ਡ ਹੋ ਗਏ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਿਹੜੇ ਅੜੇ ਪਏ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਜੀ। ਹੂੰ।
ਤੁਸੀਂ ਇੱਕ ਚੀਜ਼ ਹੋਰ ਦੇਖੋ ਨਾ ਕਿ ਸਾਡੇ ਵਾਲੇ ਐਪੀਸੋਡ ਤੋਂ ਬਾਅਦ ਕੀ ਹੋਇਆ ਕਿ ਬਹੁਤ ਵੱਡੇ ਪੱਤਰਕਾਰ ਜਿਹੜੇ ਸੀ ਉਹਨਾਂ ਦੀ ਪ੍ਰੈਸ ਗੈਲਰੀ ਦੀ ਜਿਹੜੀ ਐਂਟਰੀ ਸੀ ਉਹ ਬੰਦ ਕਰ ਦਿੱਤੀ ਗਈ ਹੈ।
ਹੂੰ। ਹੂੰ, ਬਿਲਕੁਲ ਰੌਲਾ ਪਿਆ ਸੀ ਉਹ, ਤੁਸੀਂ ਪੋਸਟ ਵੀ ਪਾਈ ਹੋਈ ਸੀ ਇੱਕ।
ਰੌਲਾ ਪਿਆ ਨਾ। ਹਾਂਜੀ ਹਾਂਜੀ, ਉਹੀ ਮੈਂ ਕਹਿ ਰਿਹਾ ਕਿ ਇਹ ਬੜਾ ਹੀ ਇੱਕ ਪੰਜਾਬ ਵਾਸਤੇ ਚਿੰਤਾਜਨਕ ਵਿਸ਼ਾ ਹੈ ਯਾਰ।
ਹੂੰ।
ਤੁਸੀਂ ਮੈਨੂੰ ਦੱਸੋ ਕਿ ਬਈ ਲਾਠੀ ਚਾਰਜ ਹੋ ਜਾਂਦਾ ਹੈ। ਮੈਂ ਅੱਗੇ ਲਿਖਿਆ ਸੀਗਾ, ਮੈਂ ਥੋੜਾ ਜਿਹਾ ਫੇਰ ਤੁਹਾਨੂੰ ਦੱਸਦਾ ਕਿ ਉਸ ਵੇਲੇ ਕੀ ਮਾਹੌਲ ਸੀ।
ਜੀ ਜੀ।
ਸਰਕਾਰ ਬਾਦਲਾਂ ਦੀ, ਜ਼ੋਰ ਇਹਨਾਂ ਦਾ ਬੜਾ, ਤੇ ਮਤਲਬ ਬਈ ਇਹ ਵੀ ਕੰਮ ਖਿੱਚ ਕੇ ਰੱਖਦੇ ਸੀ।
ਹੂੰ।
ਹੁਣ ਗੱਲਾਂ ਹੋਰ ਹੁੰਦੀਆਂ ਨੇ, ਉਦੋਂ ਪੂਰਾ।
ਜੀ।
ਤੇ ਸਾਨੂੰ ਹਦਾਇਤਾਂ, ਅਸੀਂ ਲੰਬੀ ਸਟੇਸ਼ਨ 'ਚ ਹੁੰਦੇ ਸੀ, ਠੀਕ ਹੈ ਜੀ, ਮੈਂ ਹੀ ਨਹੀਂ ਸੀ, ਕਈ ਪੱਤਰਕਾਰ ਸੀਗੇ ਵੱਖ-ਵੱਖ ਅਖਬਾਰਾਂ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਸੀ।
ਹੂੰ। ਜੀ ਜੀ। ਹੂੰ।
ਸਾਨੂੰ ਸੂਖਮ ਸਾਹਿਬ ਇਹ ਹਦਾਇਤ ਹੁੰਦੀ ਸੀ ਕਿ ਬਈ ਹੋਰ ਖਬਰ ਰਹਿ ਜਾਵੇ ਸੋ ਰਹਿ ਜਾਵੇ, ਪਰ ਕੋਈ ਲਾਠੀ ਚਾਰਜ ਜਾਂ ਧਰਨੇ ਪ੍ਰਦਰਸ਼ਨ ਦੀ ਖਬਰ ਨਹੀਂ ਰਹਿਣੀ ਚਾਹੀਦੀ।
ਹੂੰ।
ਤੇ ਕਈ ਵਾਰ ਕੀ ਹੁੰਦਾ ਸੀ ਕਿ ਮਾਹੌਲ ਇਦਾਂ ਦਾ ਹੁੰਦਾ ਸੀਗਾ ਕਿ ਵੀ ਰਾਤ ਨੂੰ ਹੀ ਲਾਠੀ ਚਾਰਜ ਕਰ ਸਕਦੇ ਲਾਈਟਾਂ ਬੁਝਾ ਕੇ। ਅਸੀਂ ਰਾਤ ਨੂੰ ਵੀ ਬੈਠੇ ਰਹਿੰਦੇ ਹੁੰਦੇ ਸੀਗੇ।
ਜੀ। ਹੂੰ, ਹੁਣ ਉਲਟਾ ਹੋ ਗਿਆ ਬਿਲਕੁਲ, ਹਨਾ, ਉਹ ਗੱਲਾਂ ਹੀ।
ਬਿਲਕੁਲ ਜੀ, ਹੁਣ ਉਹੀ ਗੱਲ ਹੈ ਕਿ ਤੇ ਸਵੇਰੇ ਖਬਰ ਭੇਜਣੀ ਜਾਂ ਰਾਤ ਨੂੰ ਖਬਰ ਭੇਜਣੀ, ਉਹ ਅਗਲੇ ਦਿਨ ਜੇ ਲਾਠੀ ਚਾਰਜ ਹੋ ਗਿਆ ਜਾਂ ਕੋਈ ਵੱਡਾ ਘਟਨਾਕ੍ਰਮ ਹੈ, ਉਹ ਜਿਹੜਾ ਫਰੰਟ ਪੇਜ ਹੁੰਦਾ ਉਹਦੀ, ਜਾਂ ਜਿਹੜਾ ਤੀਜੇ ਨੰਬਰ ਦਾ ਪੰਜਾਬ ਪੇਜ ਅਸੀਂ ਉਸ ਨੂੰ ਕਹਿੰਦੇ ਹੁੰਦੇ ਸੀ, ਜਾਂ ਉੱਥੇ ਖਬਰ ਲੱਗਦੀ ਹੁੰਦੀ ਸੀ।
ਜੀ। ਹੂੰ।
ਅੱਜ ਤੁਸੀਂ ਲੱਭ ਕੇ ਦਿਖਾ ਦਿਓ ਇਹਨਾਂ ਖਬਰਾਂ, ਮੈਨੂੰ ਲੱਗਦਾ ਕਿ ਬਹੁਤ ਹੀ ਘੱਟ ਗਿਆ ਸਪੇਸ।
ਹੂੰ, ਬਹੁਤ ਘੱਟ, ਬਹੁਤ ਘੱਟ ਹੋ ਗਿਆ।
ਤੇ ਇਹ ਜਿਹੜੇ ਬੱਚੇ ਨੇ ਇਹ ਕਿੱਧਰ ਜਾਣ, ਮੈਨੂੰ ਦੱਸੋ।
ਹੂੰ। ਜੀ।
ਮੈਨੂੰ ਵਾਰ-ਵਾਰ ਫੋਨ ਕਰ ਰਹੇ ਸੀ ਵਿਚਾਰੇ ਇਦਾਂ ਉਦਾਂ।
ਹੂੰ।
ਮੈਂ ਕਿਹਾ ਜੀ ਠੀਕ ਆ, ਅਸੀਂ ਤੁਹਾਡੀ ਗੱਲ ਰੱਖਾਂਗੇ ਆਪਦੇ ਮੰਚ ਤੇ, ਪਰ ਰੌਲਾ ਇਹ ਆ ਕਿ ਕੀ ਹੁਣ ਤੁਹਾਡੀ ਗੱਲ ਜਾਂ ਇਸ ਤਰ੍ਹਾਂ ਦੇ ਸੰਘਰਸ਼ੀਲ ਜਾਂ ਇਸ ਤਰ੍ਹਾਂ ਦੇ ਬੇਰੁਜ਼ਗਾਰ ਜਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੀਖਿਆਰਥੀ ਨੇ, ਇਸ ਤਰ੍ਹਾਂ ਦੇ ਵਿਦਿਆਰਥੀ ਨੇ, ਉਹਨਾਂ ਦੇ ਕਰਨ ਵਾਲਾ ਬੜਾ ਸੀਮਤ ਹੋ ਗਿਆ ਮੀਡੀਆ।
ਹੂੰ। ਜੀ।
ਇਹ ਬਹੁਤ ਖਤਰਨਾਕ ਟ੍ਰੈਂਡ ਹੈ ਸਰ।
ਹੂੰ, ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਮਿੱਤਰ ਰਾਜਕੁਮਾਰ ਵੀ ਦੱਸ ਰਹੇ ਨੇ, ਕਹਿੰਦੇ ਕਿ ਉਹ ਕਹਿ ਰਹੇ ਨੇ ਕਿ ਸਕੂਲ ਵਾਲਿਆਂ ਦੇ ਰਿਸ਼ਤੇਦਾਰ ਜ਼ਿਆਦਾ ਪਾਸ ਹੋ ਗਏ ਨੇ, ਤੇ ਆਹ ਕੋਈ ਨਾ ਕੋਈ ਸ਼ੱਕ ਤੇ ਹੈ ਫਿਰ ਕਿਸੇ।
ਉਹੀ ਹੈ ਨਾ ਕਿ ਫਿਰ ਕੁਝ ਨਾ ਕੁਝ ਤੇ ਹੈ ਕਿ ਬਈ ਜਿਹੜੇ ਉੱਥੋਂ ਦੇ ਹੈਗੇ ਨੇ ਸੰਚਾਲਕ ਕਹਿ ਲਓ ਜਾਂ ਜਿਨ੍ਹਾਂ ਦਾ ਉੱਥੇ ਚੱਲਦਾ ਸੀ ਰਸੂਖ ਸੀ, ਜੇ ਉਹਨਾਂ ਦੇ ਰਿਸ਼ਤੇਦਾਰ ਬਈ ਥੋਕ ਚ ਪਾਸ ਹੋ ਗਏ ਨੇ ਤੇ ਗੈਰ ਸਧਾਰਨ ਤਰੀਕੇ ਨਾਲ ਹੋ ਗਏ, ਤੇ ਫਿਰ ਜਾਂਚ ਦਾ ਵਿਸ਼ਾ ਤੇ ਹੈ।
ਹੂੰ। ਹੂੰ। ਜੀ। ਜੀ। ਹੂੰ।
ਅਸੀਂ ਕਿਸੇ ਦੀ ਮਿਹਨਤ ਨੂੰ ਵੀ ਰੱਦ ਨਹੀਂ ਕਰ ਸਕਦੇ ਨਾ।
ਬਣਦਾ ਬਣਦਾ। ਹੂੰ।
ਅਸੀਂ ਕਹਿੰਦੇ ਕਿ ਜਾਂਚ ਦਾ ਵਿਸ਼ਾ ਹੈ। ਜੇ ਦਸ ਬੰਦੇ ਆ ਉਹ ਕਿਸੇ ਮੁਕਾਬਲੇ 'ਚ ਹੈ, ਤਾਂ ਤਿੰਨ ਚਾਰ ਤੇ ਉਂਗਲ ਖੜੀ ਕਰ ਰਹੇ ਹੋ ਪੰਜ ਛੇ ਕਿ ਭਾਈ ਸਾਨੂੰ ਗਲਤ ਤਰੀਕੇ ਦੇ ਨਾਲ ਬਾਹਰ ਕਰ ਦਿੱਤਾ ਗਿਆ ਮੁਕਾਬਲੇ, ਤਾਂ ਘੱਟੋ ਘੱਟ ਵੇਖਣਾ ਤਾਂ ਪਏਗਾ ਨਾ।
ਜੀ। ਹੂੰ। ਬਿਲਕੁਲ। ਹੂੰ। ਆ ਉਹਨਾਂ ਚੋਂ ਵੀ ਤਾਂ ਕੋਈ ਬਹੁਤ ਡਿਜ਼ਰਵਿੰਗ ਹੋ ਸਕਦਾ ਹੈ, ਕਿਸੇ ਨਾਲ ਧੱਕਾ ਹੋ ਸਕਦਾ ਹੈ।
ਹਾਂਜੀ, ਉਹਨਾਂ 'ਚ ਵੀ ਹਾਂ, ਜੇ ਕਿਸੇ ਇੱਕ ਨਾਲ ਵੀ ਧੱਕਾ ਹੋਇਆ, ਉਹਨਾਂ ਪੰਜਾਂ ਛਿਆਂ ਚੋਂ ਮੰਨ ਲਓ ਇੱਕ ਵੀ ਡਿਜ਼ਰਵ ਕਰਦਾ ਹੈ, ਉਹਦੇ ਨਾਲ ਰਹਿ ਗਿਆ, ਤਾਂ ਮੇਰੇ ਖਿਆਲ ਦੇ ਨਾਲ ਇਸ ਸਾਰੇ ਸਿਸਟਮ ਤੇ ਹੀ ਸਵਾਲ ਆ।
ਹੂੰ। ਜੀ। ਬਿਲਕੁਲ ਬਿਲਕੁਲ ਬੇਟੇ ਜੀ। ਖੈਰ ਵਾਕਈ ਇਸ ਤੇ ਗੱਲ ਕਰਨੀ ਚਾਹੀਦੀ ਹੈ, ਪਰ ਇਹ ਗੱਲ ਇਹ ਵੀ ਹੈ ਕਿ ਭਾਈ ਜੇ ਹੋ ਰਿਹਾ ਹੈ ਸਰਕਾਰ ਦੇ ਹੁੰਦੇ ਜਾਂ ਸਿਸਟਮ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ, ਤੇ ਸਿਸਟਮ ਤਾਂ ਕਿਉਂ ਸੁਣੇਗਾ ਫਿਰ? ਸਿਸਟਮ ਨਹੀਂ ਸੁਣਦਾ, ਬਾਹਰੋਂ ਹੀ ਗੱਲ ਕੀਤੀ ਜਾ ਸਕਦੀ ਹੈ।
ਨਹੀਂ, ਮੈਂ ਇਹ ਗੱਲ ਕਹਿਣਾ ਕਿ ਨਹੀਂ, ਦੇਖੋ ਇਹਦੇ 'ਚ ਹੁਣ ਮਾਨ ਸਾਹਿਬ ਤਾਂ ਸਾਰੀਆਂ ਚੀਜ਼ਾਂ 'ਚ ਇਨਵੋਲਵ ਨਹੀਂ ਹੋ ਸਕਦੇ।
ਹੂੰ।
ਆਪਾਂ ਕਹੀਏ ਵੀ ਹੇਠਲੇ ਪੱਧਰ ਤੇ, ਕਿਉਂਕਿ ਅੱਜ ਕੱਲ੍ਹ ਇੱਕ ਹੋਰ ਪੰਗਾ, ਸਾਰਾ ਕੁਝ ਤੇ ਇਹਨਾਂ ਨੇ ਨਿੱਜੀ ਹੱਥਾਂ 'ਚ ਸੌਂਪ ਦਿੱਤਾ ਹੈ।
ਹੂੰ। ਜੀ।
ਜਦੋਂ ਤੁਸੀਂ ਪੇਪਰ ਵੀ ਨਿੱਜੀ ਹੱਥਾਂ 'ਚ ਸੌਂਪ ਦਿੱਤਾ ਹੈ ਕਿ ਤੁਸੀਂ ਕੰਡਕਟ ਕਰਨਾ, ਕਰਦੀਆਂ ਨਾ ਕੰਪਨੀ, ਤਾਂ ਫਿਰ ਕਮਾਲ ਦੀ ਗੱਲ ਹੈ ਕਿ ਜਦੋਂ ਤੁਸੀਂ ਸਾਰਾ ਕੁਝ ਕਿਸੇ ਦੇ ਹੱਥਾਂ 'ਚ ਸੌਂਪ ਦਿੱਤਾ ਹੈ, ਠੇਕਾ ਹੀ ਦੇ ਦਿੱਤਾ ਹੈ, ਤਾਂ ਜਦੋਂ ਠੇਕੇ ਵਾਲੀ ਕੰਪਨੀ ਦੇ ਵਿੱਚ ਕੋਈ ਇੱਕ ਅੱਧਾ ਕੋਈ ਉਦਾਂ ਦਾ ਮਿਲ ਗਿਆ, ਉਹ ਕਿਸੇ ਨੈਕਸਸ ਦੇ ਧੱਕੇ ਚੜ ਗਿਆ, ਤਾਂ ਗਿਆ ਸਾਰਾ ਕੁਝ।
ਹੂੰ। ਕਰਦੇ ਕਰਦੇ ਬਿਲਕੁਲ। ਹੂੰ। ਜੀ। ਹੂੰ। ਜੀ ਜੀ।
ਠੀਕ ਹੈ ਨਾ ਜੀ? ਕਿਉਂਕਿ ਨਿੱਜੀ ਹੱਥਾਂ 'ਚ ਮੁਨਾਫਾ ਹੀ ਖੇਡਦਾ ਹਮੇਸ਼ਾ, ਉੱਥੇ ਮੁਨਾਫਾ ਹੀ ਦੇਖਿਆ ਜਾਂਦਾ ਹੈ ਇਸ ਸਿਸਟਮ ਦੇ ਵਿੱਚ।
ਹੂੰ। ਠੇਕੇਦਾਰ ਜਾਂ ਵਪਾਰੀ ਸ਼ਬਦ ਜਿੱਥੇ ਆ ਜਾਂਦਾ ਤੇ ਉਹ ਵਿੱਚ ਆ ਜਾਂਦਾ ਹੈਗਾ।
ਠੀਕ ਹੈ ਜੀ, ਮੈਨੇਜਮੈਂਟ ਠੀਕ ਹੈ, ਕੁਝ ਮਾਮਲੇ 'ਚ ਉਹਨਾਂ ਦੀ ਆਲਾ ਤਰੀਨ ਹੋ ਸਕਦੀ ਹੈ, ਪਰ ਪੇਪਰ ਵਰਗਾ ਸੰਵੇਦਨਸ਼ੀਲ ਮਾਮਲਾ ਔਰ ਪੂਰੇ ਇੰਡੀਆ ਦਾ ਇਹ ਸੰਕਟ ਹੈ ਇਸ ਵੇਲੇ।
ਹੂੰ। ਹਾਂਜੀ ਹਾਂਜੀ, ਕਿੰਨੇ ਪੇਪਰ ਲੀਕ ਹੋਏ ਆ।
ਤੁਸੀਂ ਦੇਖੋ ਕੋਈ ਬਿਹਾਰ ਚ ਲੀਕ, ਕੋਈ ਤੇ ਵਿਆਪਮ ਘੋਟਾਲਾ ਕੀ ਸੀ ਮੱਧ ਪ੍ਰਦੇਸ਼ ਦੇ ਵਿੱਚ, ਆਹੀ ਚੀਜ਼ਾਂ ਸੀਗੀਆਂ, ਆਹੀ ਚੀਜ਼ਾਂ ਸੀਗੀਆਂ।
ਹੂੰ। ਜੀ। ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰ ਦਿੰਦੇ ਹਾਂ। ਇੱਕ ਦੋ ਦਿਨਾਂ ਤੋਂ ਇਹ ਡਾਕੂਮੈਂਟ ਅਸੀਂ ਆਪਦੇ ਕੋਲ ਸਾਂਭੀ ਬੈਠੇ ਹਾਂ ਤੇ ਇਹ ਵੀ ਸੁਣਨ ਵਾਲੀ ਗੱਲ ਹੈ ਭਾਈ, ਇਹ ਵੀ ਇੱਕ ਤਰ੍ਹਾਂ ਦਾ ਫਰਾਡ ਹੀ ਹੈ ਅੱਜ ਕੱਲ੍ਹ ਚੱਲ ਰਿਹਾ। ਇਹ ਹੈਗਾ ਜੀ ਵਿਦਿਆਰਥੀ ਜਿਹੜੇ ਤਿਆਰੀ ਕਰਦੇ ਨੇ ਪੇਪਰਾਂ ਦੀ, ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਦੇ ਬਾਰੇ। P triple S B board ਦੁਆਰਾ ਭਾਰਤੀ ਏਜੰਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਰਾਹੀਂ ਮਿਤੀ ਇੱਕੀ ਬਾਰਾਂ ਪੱਚੀ ਦਿਨ ਐਤਵਾਰ ਨੂੰ ਗਰੁੱਪ ਬੀ ਨਾਲ ਸੰਬੰਧਿਤ ਅਸਾਮੀਆਂ ਖਜ਼ਾਨਾ ਅਫਸਰ, ਸੀਨੀਅਰ ਸਹਾਇਕ ਵਗੈਰਾ ਦੀਆਂ ਜਿਹੜੀਆਂ।